ਗੱਲ ਸੁਣੋ, ਮੈਂ ਸ਼ਿਮਲੇ ਚੱਲੀ ਆ।
ਕਦੋਂ?
ਕੱਲ ਨੂੰ।
ਕਿਹਦੇ ਨਾਲ?
ਕਾਲਜ ਦੇ ਦੋਸਤਾਂ ਨਾਲ।
ਕਿਹੜੇ ਦੋਸਤਾਂ ਨਾਲ?
ਸ਼ਿਵਮ, ਮੋਹਿਤ, ਗੌਰਵ ਤੇ ਉਹਦੀ ਗਰਲਫ੍ਰੈਂਡ।
ਨਹੀਂ ਜਾਣਾ।
ਮੈਂ ਤੈਨੂੰ ਪੁੱਛ ਨਹੀਂ ਰਹੀ, ਮੈਂ ਤੈਨੂੰ ਦੱਸ ਰਹੀ ਆ ਵੀ ਮੈਂ ਸ਼ਿਮਲੇ ਚੱਲੀ ਆ।
ਤੇ ਮੈਂ ਵੀ ਤੈਨੂੰ ਦੱਸਿਆ ਵਾ ਵੀ ਤੂੰ ਸ਼ਿਮਲੇ ਨਹੀਂ ਜਾਣਾ।
ਕਿਉਂ, ਕੀ ਗੱਲ, ਕਿਉਂ ਨਹੀਂ ਜਾ ਸਕਦੀ ਮੈਂ?
ਕਿਉਂਕਿ ਆਪਣਾ ਹੁਣ ਵਿਆਹ ਹੋ ਗਿਆ।
ਫੇਰ ਕੀ ਹੋਇਆ ਜੇ ਆਪਣਾ ਵਿਆਹ ਹੋ ਗਿਆ ਤਾਂ? ਮੈਂ ਕੋਈ ਜੇਲ੍ਹ ਦੀ ਕੈਦੀ ਨਹੀਂ ਜੋ ਬਾਹਰ ਘੁੰਮ ਫਿਰ ਨਹੀਂ ਸਕਦੀ।
ਮੈਂ ਤੈਨੂੰ ਇੱਕ ਵਾਰ ਮਨਾ ਕਰਤਾ ਨਾ ਤੇ ਬਸ ਕਰਤਾ, ਕਿਤੇ ਨਹੀਂ ਜਾਣਾ, ਚੁੱਪ ਕਰਕੇ ਘਰੇ ਬਹਿ ਜਾ।
ਕੋਈ ਨਾ, ਮੈਂ ਤੈਨੂੰ ਦੇਖਦੀ ਆ ਤੂੰ ਮੈਨੂੰ ਕਿਵੇਂ ਰੋਕਦਾ, ਮੈਂ ਵੀ ਤੈਨੂੰ ਜਾ ਕੇ ਦਿਖਾਊਂ।
ਜਸਪ੍ਰੀਤ।
ਜਸ਼ਨ, ਨੂਰ, ਇੱਥੇ ਕਿਉਂ ਖੜੀਆਂ ਤੁਸੀਂ? ਅੰਦਰ ਆ ਜਾਓ।
ਮੈਂ ਸੁਣਿਆ ਤੂੰ ਸ਼ਿਮਲੇ ਚੱਲੀ ਆ।
ਹਾਂ, ਮੈਂ ਸ਼ਿਮਲੇ ਚੱਲੀ ਆ ਘੁੰਮਣ।
ਕਿਹਦੇ ਨਾਲ ਚੱਲੀ ਆ?
ਕਾਲਜ ਦੇ ਦੋਸਤਾਂ ਨਾਲ।
ਮੇਰਾ ਵੀਰਾ ਨਹੀਂ ਕੁਝ ਬੋਲਿਆ ਤੁਹਾਨੂੰ?
ਤੁਹਾਨੂੰ ਲੱਗਦਾ ਉਹ ਬੋਲੇ ਬਿਨਾਂ ਰਹਿ ਸਕਦਾ ਵਾ? ਉਹਨਾਂ ਨੇ ਮੈਨੂੰ ਸਾਫ਼ ਮਨਾ ਕਰਤਾ, ਕਹਿੰਦੇ ਕਿਤੇ ਨਹੀਂ ਜਾਣਾ। ਉਹਨੂੰ ਏਦਾਂ ਲੱਗਦਾ ਵਾ ਵੀ ਮੇਰਾ ਘਰ ਇੱਕ ਪਿੰਜਰਾ ਵਾ ਤੇ ਮੈਂ ਉਸ ਪਿੰਜਰੇ ਦੀ ਕੈਦੀ।
ਅੱਛਾ, ਚੱਲ ਮੈਨੂੰ ਇੱਕ ਗੱਲ ਦੱਸ, ਜੇ ਤੇਰਾ ਘਰ ਵਾਲਾ ਤੈਨੂੰ ਕਵੇ ਵੀ ਮੈਂ ਤਾਂ ਸ਼ਿਮਲੇ ਘੁੰਮਣ ਚੱਲਿਆ ਵਾਂ, ਵੀ ਮੇਰੇ ਨਾਲ ਕੁੜੀਆਂ ਵੀ ਆ ਤੇ ਮੁੰਡੇ ਵੀ ਆ, ਤੂੰ ਦੱਸ, ਤੂੰ ਉਹਨੂੰ ਜਾਣ ਦੇ ਦੇਂਗੀ?
ਨਾ ਨਾ ਨਾ, ਕੁੜੀਆਂ ਨਾਲ ਨਹੀਂ ਮੈਂ ਕਿਤੇ ਜਾਣ ਦਿੰਦੀ। ਹਾਂ, ਜੇ ਮੁੰਡਿਆਂ ਨਾਲ ਜਾਣਾ ਫੇਰ ਭਾਵੇਂ ਚਲਿਆ ਜਾਵੇ, ਪਰ ਕੁੜੀਆਂ ਨਾਲ ਨਹੀਂ ਮੈਂ ਕਦੇ ਜਾਣ ਦਿੰਦੀ।
ਫਿਰ ਤੂੰ ਆਪ ਕਿਉਂ ਚੱਲੀ ਆ?
ਕਿਉਂਕਿ ਮੇਰਾ ਦਿਲ ਕਰਦਾ ਮੈਂ ਆਪਦੇ ਦੋਸਤਾਂ ਨਾਲ ਘੁੰਮ ਕੇ ਆਵਾਂ।
ਫਿਰ ਤੇਰੇ ਘਰ ਵਾਲੇ ਦਾ ਦਿਲ ਕਿਉਂ ਨਹੀਂ ਕਰ ਸਕਦਾ ਘੁੰਮਣ ਜਾਣ ਨੂੰ? ਨਾਲੇ ਤੂੰ ਇਹ ਬਾਰ-ਬਾਰ ਕਿਉਂ ਕਹੀ ਜਾਨੀ ਆ ਵੀ ਮੈਂ ਵਿਆਹ ਕਰਵਾ ਕੇ ਪਿੰਜਰੇ 'ਚ ਕੈਦ ਹੋ ਗਈ? ਮੇਰੇ ਮੰਮੀ ਡੈਡੀ ਦਾ ਵੇਖ ਲੈ ਕਿੰਨੇ ਸਾਲਾਂ ਦਾ ਵਿਆਹ ਹੋਇਆ ਵਾ, ਉਹ ਜਦੋਂ ਵੀ ਕਿਤੇ ਘੁੰਮਣ ਜਾਂਦੇ ਆ ਦੋਨੇ ਇਕੱਠੇ ਜਾਂਦੇ ਆ, ਮੰਮੀ ਡੈਡੀ ਨਾਲ ਤੇ ਡੈਡੀ ਮੰਮੀ ਨਾਲ। ਇੱਕ ਮਰਦ ਆਪਣੀ ਪਸੰਦੀਦਾ ਔਰਤ ਨੂੰ ਇਸ ਕਰਕੇ ਇਕੱਲੀ ਬਾਹਰ ਨਹੀਂ ਜਾਣ ਦਿੰਦਾ ਕਿਉਂਕਿ ਉਸ ਨੂੰ ਪਤਾ ਹੁੰਦਾ ਦੁਨੀਆ ਦਾ ਵੀ ਇੱਕ ਔਰਤ ਨੂੰ ਦੁਨੀਆ ਕਿਸ ਨਜ਼ਰ ਨਾਲ ਦੇਖਦੀ ਆ। ਜੇ ਤੈਨੂੰ ਕਿਸੇ ਨੇ ਹੱਥ ਵੀ ਲਾਤਾ ਨਾ, ਉਹਦਾ ਤਾਂ ਖੂਨ ਖੌਲ ਜੂਗਾ। ਤੂੰ ਅੱਜ ਉਹਦੀ ਇੱਕ ਗੱਲ ਮੰਨ ਕੇ ਦੇਖ, ਉਹ ਤੇਰੀਆਂ ਚਾਰ ਗੱਲਾਂ ਮੰਨੂਗਾ। ਨਾਲੇ ਤੂੰ ਇਹ ਕਿਹੋ ਜਿਹਾ ਕਲਚਰ ਅਪਣਾਉਣ ਨੂੰ ਫਿਰਦੀ ਆ? ਇਹ ਆਪਣੇ ਪਿੰਡਾਂ ਵਾਲੇ ਲੋਕਾਂ ਦਾ ਕਲਚਰ ਨਹੀਂ, ਸ਼ਹਿਰਾਂ ਵਾਲੇ ਲੋਕਾਂ ਦਾ ਵਾ। ਸਾਡੇ ਮਾਪਿਆਂ ਨੇ ਤਾਂ ਸਾਨੂੰ ਆਹੀ ਸੰਸਕਾਰ ਦਿੱਤੇ ਆ। ਚਲੋ ਠੀਕ ਆ, ਫਿਰ ਅਸੀਂ ਚੱਲਦੇ ਆਂ।
ਤੂੰ ਗਈ ਨਹੀਂ? ਤੂੰ ਤਾਂ ਸ਼ਿਮਲੇ ਘੁੰਮਣ ਜਾਣਾ ਸੀ।
ਨਹੀਂ, ਮੈਂ ਨਹੀਂ ਗਈ। ਨਾਲੇ ਆਪਦੀਆਂ ਭੈਣਾਂ ਨੂੰ ਫੋਨ ਤੁਸੀਂ ਲਾਇਆ ਸੀ?
ਮੇਰੀ ਗੱਲ ਤਾਂ ਤੈਨੂੰ ਸਮਝ ਨਹੀਂ ਆਉਂਦੀ, ਤਾਂ ਕਰਕੇ ਮੈਂ ਆਪਦੀਆਂ ਭੈਣਾਂ ਨੂੰ ਫੋਨ ਲਾ ਕੇ ਕਿਹਾ ਸੀ ਵੀ ਸ਼ਾਇਦ ਤੂੰ ਉਹਨਾਂ ਦੀ ਗੱਲ ਮੰਨ ਲਵੇਂ, ਪਰ ਮੈਨੂੰ ਪਤਾ ਲੱਗ ਗਿਆ ਹੁਣ ਤੈਨੂੰ ਸਮਝ ਆ ਗਈ ਆ, ਤਾਂ ਕਰਕੇ ਤੂੰ ਹਜੇ ਘਰੇ ਹੀ ਬੈਠੀ ਆ। ਬਸ ਮੈਂ ਇਹੀ ਚਾਹੁੰਦਾ ਵਾਂ, ਤੂੰ ਜਿੱਥੇ ਵੀ ਜਾਵੇਂ ਮੈਂ ਤੇਰੇ ਨਾਲ ਜਾਵਾਂ, ਤੇ ਜਿੱਥੇ ਮੈਂ ਜਾਵਾਂ ਤੂੰ ਮੇਰੇ ਨਾਲ ਜਾਵੇਂ।
ਅੱਛਾ, ਫਿਰ ਹੁਣ ਦੱਸੋ ਕਦੋਂ ਚੱਲੀਏ ਆਪਾਂ ਸ਼ਿਮਲੇ?
ਜਦੋਂ ਤੂੰ ਕਹੇਂਗੀ।
ਅੱਜ ਦਾ ਪ੍ਰੋਗਰਾਮ ਤਾਂ ਕੈਨਸਲ ਹੋ ਗਿਆ, ਕੱਲ ਨੂੰ ਚੱਲੀਏ ਫਿਰ?
ਕੱਲ੍ਹ ਨੂੰ ਚੱਲ ਵੜਾਂਗੇ ਫਿਰ ਆਪਾਂ।
ਛੇ ਸੱਤ ਵਾਰੀ ਸੋਚ ਕੇ ਲਫ਼ਜ਼ ਤੇ ਛੱਡੀ ਤੀਰ, ਕਿਉਂਕਿ ਇਹੀ ਫੈਸਲੇ ਬਦਲਣਗੇ ਤਕਦੀਰ। ਤਮਗਾ ਮਿਲਦਾ ਉਸ ਨੂੰ ਜੋ ਹੋਵੇ ਕੁਰਬਾਨ।
ਇਹ ਬਾਜ਼ੀ ਹੈ
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਆ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਅਗਲੇ ਅਸੀਂ ਕਿਹੜੇ ਟੌਪਿਕ ਤੇ ਵੀਡੀਓ ਬਣਾਈਏ, ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੱਸ ਦਿਆ ਕਰੋ। ਜੇ ਤੁਸੀਂ ਆਪਣੀ ਕੋਈ ਵੀ ਜਾਣਕਾਰੀ ਜਾਂ ਤੁਹਾਡੇ ਮਾਈਂਡ ਦੇ ਵਿੱਚ ਕੋਈ ਵੀ ਟੌਪਿਕ ਹੁੰਦਾ, ਤੁਸੀਂ ਸਾਨੂੰ ਸ਼ੇਅਰ ਕਰ ਸਕਦੇ ਕਮੈਂਟਾਂ ਦੇ ਵਿੱਚ। ਸਾਡੇ ਇੰਸਟਾਗ੍ਰਾਮ ਆਈਡੀ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਆ, ਤਾਂ ਅਸੀਂ ਉਹ ਟੌਪਿਕ ਤੇ ਜ਼ਰੂਰ ਕੋਸ਼ਿਸ਼ ਕਰਾਂਗੇ ਬਣਾਉਣ ਦੀ। ਪਰ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਆਪਣਾ ਕਮੈਂਟ ਜ਼ਰੂਰ ਕਰਿਓ। ਜਦੋਂ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਪੇਜ ਲਾਈਕ ਕਰ ਲਿਓ। Thank you so much.